ਰੋਜ਼ਾਨਾ ਜ਼ਿੰਦਗੀ ਅਤੇ ਚੰਗੀ ਸਿਹਤ ਲਈ ਅਜ਼ਮਾਏ ਹੋਏ 45 gharelu nuskhe। ਨੰਬਰ 1, ਜੇਕਰ ਤੁਸੀਂ ਵੀ ਖੰਘ ਅਤੇ ਜ਼ੁਕਾਮ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਅਮਰੂਦ ਅਤੇ ਲੌਂਗਾਂ ਦਾ ਕਾੜ੍ਹਾ ਬਣਾ ਕੇ ਪੀਓ। ਇਸ ਨਾਲ ਤੁਹਾਡਾ ਖੰਘ ਅਤੇ ਜ਼ੁਕਾਮ ਤੁਰੰਤ ਠੀਕ ਹੋ ਜਾਵੇਗਾ। ਨੰਬਰ 2, ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਦਾ ਪਾਣੀ ਜ਼ਰੂਰ ਪੀਵੋ। ਇਸ ਦੇ ਨਾਲ ਤੁਹਾਡਾ ਚਿਹਰਾ ਅਤੇ ਸਰੀਰ ਵੀ ਗੋਰਾ ਹੋ ਜਾਵੇਗਾ, ਨਾਲ ਹੀ ਇਹ ਤੁਹਾਡੇ ਸਰੀਰ ਦੀ ਗਰਮੀ ਨੂੰ ਵੀ ਬਾਹਰ ਕੱਢ ਦੇਵੇਗਾ। ਨੰਬਰ 3, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਆਪਣੇ ਸਿਰਹਾਣੇ ਥੱਲੇ ਲਸਣ ਰੱਖ ਲਓ। ਇਸ ਦੇ ਨਾਲ ਤੁਹਾਨੂੰ ਨੀਂਦ ਵਧੀਆ ਆਵੇਗੀ ਅਤੇ ਤੁਹਾਨੂੰ ਬੁਰੇ ਸੁਪਨੇ ਵੀ ਨਹੀਂ ਆਉਣਗੇ। ਨੰਬਰ 4, ਜਿਹੜੇ ਲੋਕ ਅਕਸਰ ਹੀ ਚੁਕੰਦਰ ਦਾ ਰਸ ਪੀਂਦੇ ਹਨ, ਉਹਨਾਂ ਦਾ ਰੰਗ ਕਦੇ ਵੀ ਕਾਲਾ ਨਹੀਂ ਹੁੰਦਾ ਅਤੇ ਨਾਲ ਹੀ ਉਹਨਾਂ ਨੂੰ ਬੁਢਾਪਾ ਵੀ ਚੰਗੀ ਛੇਤੀ ਛੇਤੀ ਨਹੀਂ ਆਉਂਦਾ। ਉਹ 80 ਸਾਲ ਤੱਕ ਵੀ ਜਵਾਨ ਰਹਿੰਦੇ ਹਨ। ਤਾਂ ਤੁਸੀਂ ਚੁਕੰਦਰ ਦਾ ਸੇਵਨ ਜ਼ਰੂਰ ਕਰੋ। ਨੰਬਰ 5, ਬੱਚੇ ਨੂੰ ਦੁੱਧ ਪਿਲਾਉਣ ਵਾਲੀ ਮਾਂ ਨੂੰ ਵੱਧ ਤੋਂ ਵੱਧ ਦੁੱਧ ਦੀਆਂ ਬਣੀਆਂ ਚੀਜ਼ਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਉਹ ਦੁੱਧ, ਲੱਸੀ, ਦਹੀਂ ਜ਼ਿਆਦਾ ਪੀਵੇ, ਇਹ ਮਾਂ ਲਈ ਸਹੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਬੱਚੇ ਨੂੰ ਦੁੱਧ ਚੰਗਾ ਮਿਲਦਾ ਰਹੇਗਾ। ਨੰਬਰ 6, ਅੱਜ ਕੱਲ੍ਹ ਡਿਪਰੈਸ਼ਨ ਦੀ ਸਮੱਸਿਆ ਆਮ ਦੇਖਣ ਨੂੰ ਮਿਲਦੀ ਆ। ਜੇਕਰ ਤੁਸੀਂ ਇਸ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸੌਣ ਤੋਂ ਪਹਿਲਾਂ ਇੱਕ ਅਮਰੂਦ ਦਾ ਸੇਵਨ ਜ਼ਰੂਰ ਕਰੋ। ਇਸ ਦੇ ਨਾਲ ਡਿਪਰੈਸ਼ਨ ਦੂਰ ਹੁੰਦਾ ਹੈ। ਨਾਲ ਹੀ ਤੁਸੀਂ ਆਪਣੀ ਲਾਈਫ ਨੂੰ ਟੈਨਸ਼ਨ ਫਰੀ ਰੱਖੋ ਅਤੇ ਜ਼ਿਆਦਾ ਨਾ ਸੋਚੋ, ਇਸ ਦੇ ਨਾਲ ਵੀ ਡਿਪਰੈਸ਼ਨ ਦੂਰ ਰਹੇਗਾ। ਨੰਬਰ 7, ਜੇਕਰ ਤੁਹਾਨੂੰ ਭੁੱਖ ਨਹੀਂ ਲੱਗਦੀ ਤਾਂ ਪੁਦੀਨੇ ਦੇ ਰਸ ਦਾ ਸੇਵਨ ਸਵੇਰੇ ਸ਼ਾਮ ਜ਼ਰੂਰ ਕਰੋ। ਇਸ ਨਾਲ ਤੁਹਾਨੂੰ ਭੁੱਖ ਲੱਗਣ ਲੱਗ ਜਾਵੇਗੀ। ਨੰਬਰ 8, ਨਿੰਬੂ ਦੇ ਛਿਲਕਿਆਂ ਨੂੰ ਧੁੱਪ ਵਿੱਚ ਸੁਕਾ ਲਓ ਅਤੇ ਫਿਰ ਇਸ ਦਾ ਪਾਊਡਰ ਬਣਾ ਲਓ ਅਤੇ ਫਿਰ ਇਸ ਵਿੱਚ ਨਮਕ ਮਿਕਸ ਕਰ ਲਓ ਅਤੇ ਫਿਰ ਆਪਣੇ ਬਰੱਸ਼ 'ਤੇ ਰੱਖ ਕੇ ਦੰਦਾਂ 'ਤੇ ਫੇਰ ਲਓ। ਇਸ ਨੁਕਤੇ ਨੂੰ ਕਰਨ ਦੇ ਨਾਲ ਤੁਹਾਡੇ ਦੰਦ ਚਮਕ ਜਾਣਗੇ ਅਤੇ ਜ਼ਿਆਦਾ ਸਫੈਦ ਹੋ ਜਾਣਗੇ। ਨੰਬਰ 9, ਜਦੋਂ ਵੀ ਤੁਸੀਂ ਆਪਣੇ ਸਰਦੀਆਂ ਵਿੱਚ ਕੰਬਲਾਂ ਨੂੰ ਧੋਂਦੇ ਹੋ ਤਾਂ ਈਜ਼ੀ ਵਿੱਚ ਹੀ ਧੋ, ਇਸ ਦੇ ਨਾਲ ਉਹ ਬਥੇਰੇ ਸਾਫ਼ ਹੋ ਜਾਣਗੇ। ਨੰਬਰ 10, ਪਿਆਰ ਵਿੱਚ ਅਕਸਰ ਇੱਦਾਂ ਹੁੰਦਾ ਹੈ ਕਿ ਅੱਖਾਂ ਹੱਸਦੀਆਂ ਨੇ ਅਤੇ ਦਿਲ ਰੋਂਦਾ ਹੈ। ਜਿਸ ਨੂੰ ਤੁਸੀਂ ਮੰਜ਼ਿਲ ਮੰਨਦੇ ਹੋ, ਉਸ ਦਾ ਹਮਸਫਰ ਕੋਈ ਹੋਰ ਹੁੰਦਾ ਹੈ। ਇਹ ਕੌੜਾ ਪਰ ਇਹ ਅੱਜ ਦਾ ਸੱਚ ਆ। ਨੰਬਰ 11, ਜਦੋਂ ਵੀ ਤੁਸੀਂ ਬਾਥਰੂਮ ਨੂੰ ਸਾਫ਼ ਕਰਦੇ ਹੋ ਤਾਂ ਹਮੇਸ਼ਾ ਉਸ ਵਿੱਚ ਸੁੱਕਾ ਪੋਚਾ ਜ਼ਰੂਰ ਫੇਰੋ। ਇਸ ਨਾਲ ਬਾਥਰੂਮ ਚਮਕ ਜਾਂਦਾ ਹੈ। ਨੰਬਰ 12, ਇੱਥੇ ਸਾਰੇ ਦੂਜਿਆਂ ਨੂੰ ਜਾਣਦੇ ਆ ਪਰ ਖੁਦ ਨੂੰ ਕੋਈ ਨਹੀਂ ਜਾਣਦਾ। ਤਾਂ ਹਮੇਸ਼ਾ ਆਪਣੇ ਲਈ ਵਕਤ ਜ਼ਰੂਰ ਕੱਢੋ ਅਤੇ ਆਪਣੇ ਆਪ ਨੂੰ ਜਾਣੋ ਅਤੇ ਆਪਣੇ ਲਈ ਬੈਠਣਾ ਸਿੱਖੋ। ਨੰਬਰ 13, ਜਦੋਂ ਵੀ ਤੁਸੀਂ ਆਪਣੇ ਘਰ ਦੇ ਫਰਸ਼ਾਂ ਉੱਤੇ ਪੋਚਾ ਲਗਾਉਂਦੇ ਹੋ ਤਾਂ ਇਸ ਪਾਣੀ ਵਿੱਚ ਹਲਕਾ ਜਿਹਾ ਸ਼ੈਂਪੂ ਪਾ ਲਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਫਰਸ਼ ਚਮਕ ਜਾਵੇਗੀ ਅਤੇ ਬਹੁਤ ਜ਼ਿਆਦਾ ਵਧੀਆ ਰੰਗ ਲਿਆਵੇਗੀ। ਨੰਬਰ 14, ਪਿਆਰ ਕਰਨ ਵਾਲਿਆਂ ਦੀ ਦੁਨੀਆ 'ਚ ਕਮੀ ਨਹੀਂ ਹੈ, ਕਾਲ ਤਾਂ ਨਿਭਾਉਣ ਵਾਲਿਆਂ ਦਾ ਪੈ ਗਿਆ। ਇਹ ਹਰ ਰਿਸ਼ਤੇ 'ਤੇ ਢੁਕਦੀ ਗੱਲ ਹੈ। ਨੰਬਰ 15, ਜਦੋਂ ਵੀ ਔਰਤਾਂ ਪੋਚਾ ਲਗਾ ਕੇ ਹਟਦੀਆਂ ਹਨ ਤਾਂ ਉਹਨਾਂ ਨੂੰ ਤੁਰੰਤ ਪੋਚੇ ਨੂੰ ਸਾਬਣ ਨਾਲ ਧੋ ਕੇ ਧੁੱਪੇ ਰੱਖ ਦੇਣਾ ਚਾਹੀਦਾ ਅਤੇ ਚੰਗੀ ਤਰ੍ਹਾਂ ਸੁਕਾ ਲੈਣਾ ਚਾਹੀਦਾ ਅਤੇ ਫਿਰ ਇਸ ਨੂੰ ਛੱਤ ਥੱਲੇ ਰੱਖਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਕਮਰਿਆਂ ਵਿੱਚੋਂ ਸਮੈਲ ਨਹੀਂ ਆਵੇਗੀ। ਨੰਬਰ 16, ਯਾਦਾਂ ਉਸ ਦੀਆਂ ਹੀ ਆਉਂਦੀਆਂ ਨੇ ਜਿਸ ਨਾਲ ਕੋਈ ਤਾਲੁਕ ਹੁੰਦਾ ਹੈ। ਹਰ ਸ਼ਖਸ ਮੁਹੱਬਤ ਦੀ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ, ਤਾਂ ਰਿਸ਼ਤਿਆਂ ਦੀ ਕਦਰ ਕਰਿਆ ਕਰੋ। ਨੰਬਰ 17, ਜੇਕਰ ਕਮਰਿਆਂ ਵਿੱਚ ਬਹੁਤ ਜ਼ਿਆਦਾ ਸਮੈਲ ਆਉਂਦੀ ਹੋਵੇ ਤਾਂ ਕਮਰਿਆਂ ਨੂੰ ਅਗਰਬੱਤੀ ਲਗਾ ਕੇ ਘੁਮਾ ਦਿਓ ਅਤੇ ਫਿਰ ਇਸ ਨੂੰ ਲੌਬੀ ਵਿੱਚ ਰੱਖ ਦਿਓ ਤਾਂ ਕਿ ਸਾਰੇ ਕਮਰਿਆਂ ਵਿੱਚ ਖੁਸ਼ਬੂ ਜਾਂਦੀ ਰਹੇ ਅਤੇ ਤੁਹਾਡੇ ਕਮਰੇ ਮਹਿਕਣ ਲੱਗ ਜਾਣ। ਨੰਬਰ 18, ਜੋ ਰਿਸ਼ਤਾ ਤੁਹਾਨੂੰ ਰਵਾ ਦੇਵੇ ਉਸ ਤੋਂ ਗਹਿਰਾ ਰਿਸ਼ਤਾ ਕੋਈ ਨਹੀਂ ਹੁੰਦਾ ਅਤੇ ਜੋ ਰਿਸ਼ਤਾ ਤੁਹਾਨੂੰ ਰੋਂਦਿਆਂ ਹੋਇਆਂ ਛੱਡ ਜਾਵੇ ਉਸ ਤੋਂ ਕਮਜ਼ੋਰ ਰਿਸ਼ਤਾ ਕੋਈ ਨਹੀਂ ਹੁੰਦਾ। ਤਾਂ ਅਸਲੀ ਬੰਦਿਆਂ ਨੂੰ ਪਹਿਚਾਨਣਾ ਸਿੱਖੋ। ਨੰਬਰ 19, ਜਦੋਂ ਵੀ ਤੁਸੀਂ ਘਰ ਵਿੱਚ ਜੋਤ ਲਗਾਉਂਦੇ ਹੋ ਤਾਂ ਜੋਤ ਵਾਲੇ ਚਿਰਾਗ ਨੂੰ ਹਮੇਸ਼ਾ ਸਾਫ਼ ਕਰੋ, ਇਹਦਾ ਸਾਫ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਨੰਬਰ 20, ਇਨਸਾਨ ਹੱਸਦਾ ਤਾਂ ਸਭ ਨਾਲ ਹੈ, ਪਰ ਰੋਂਦਾ ਸਿਰਫ ਉਹਦੇ ਸਾਹਮਣੇ ਹੀ ਆ ਜਿਸ 'ਤੇ ਉਹ ਆਪਣੇ ਤੋਂ ਵੀ ਜ਼ਿਆਦਾ ਭਰੋਸਾ ਕਰਦਾ ਹੋਵੇ। ਨੰਬਰ 21, ਜਦੋਂ ਵੀ ਤੁਸੀਂ ਦਹੀਂ ਖਾਂਦੇ ਹੋ ਤਾਂ ਉਸ ਵਿੱਚ ਥੋੜ੍ਹਾ ਜਿਹਾ ਨਮਕ ਅਤੇ ਮਿਰਚ ਮਸਾਲਾ ਪਾ ਕੇ ਨਾ ਖਾਓ, ਇਹ ਸਾਡੇ ਸਰੀਰ ਦੇ ਲਈ ਬਿਲਕੁਲ ਵੀ ਸਹੀ ਨਹੀਂ ਹੁੰਦਾ ਹੈ। ਦਹੀਂ ਹਮੇਸ਼ਾ ਸਾਦੀ ਖਾਓ। ਨੰਬਰ 22, ਉਡੀਕ ਅਕਸਰ ਉਹੀ ਅਧੂਰੀ ਰਹਿ ਜਾਂਦੀ ਆ ਜੋ ਸ਼ਿੱਦਤ ਨਾਲ ਕੀਤੀ ਜਾਂਦੀ ਆ। ਨੰਬਰ 23, ਜਦੋਂ ਵੀ ਤੁਸੀਂ ਕਿਸੇ ਦੇ ਘਰ ਜਾਵੋ ਤਾਂ ਕਦੇ ਵੀ ਫਾਲਤੂ ਨਾ ਬੋਲੋ, ਜੇਕਰ ਤੁਹਾਨੂੰ ਕੋਈ ਬੁਲਾ ਰਿਹਾ ਹੈ ਤਾਂ ਹੀ ਬੋਲੋ, ਇਸ ਦੇ ਨਾਲ ਤੁਹਾਡੀ ਇੱਜ਼ਤ ਬਣੀ ਰਹੇਗੀ। ਨੰਬਰ 24, ਇੱਕ ਨਾਲ ਬ੍ਰੇਕਅਪ ਹੋਇਆ ਤਾਂ ਦੂਸਰਾ ਲੱਭ ਲਿਆ, ਦੂਸਰੇ ਨਾਲ ਲੜਾਈ ਹੋਈ ਤਾਂ ਪਹਿਲੇ ਕੋਲ ਵਾਪਸ ਆ ਗਏ। ਮਤਲਬ ਇਸ ਫਰੇਬੀ ਜ਼ਮਾਨੇ ਵਿੱਚ ਪਿਆਰ ਮੁਹੱਬਤ ਨਹੀਂ, ਮਜ਼ਾਕ ਚੱਲ ਰਿਹਾ, ਇਹੀ ਦੁਨੀਆ ਦਾ ਸੱਚ ਆ, ਪਰ ਇਸ ਤੋਂ ਬਚਣਾ ਚਾਹੀਦਾ ਹੈ। ਨੰਬਰ 25, ਸ਼ਾਮ ਦੇ ਸਮੇਂ ਆਪਣੇ ਪਰਿਵਾਰ ਨਾਲ ਬੈਡਮਿੰਟਨ ਜ਼ਰੂਰ ਖੇਡੋ, ਇਸ ਦੇ ਨਾਲ ਤੁਹਾਡਾ ਸਰੀਰ ਫਿੱਟ ਰਹੇਗਾ ਅਤੇ ਤੁਹਾਡੇ ਪਰਿਵਾਰ ਨਾਲ ਤੁਹਾਡਾ ਪਿਆਰ ਵੀ ਬਣਿਆ ਰਹੇਗਾ। ਨਹੀਂ ਤੁਸੀਂ ਫਿਰ ਕੋਈ ਵੀ ਗੇਮ ਖੇਡ ਸਕਦੇ ਹੋ, ਕੋਈ ਵੀ ਐਕਟੀਵਿਟੀ ਕਰ ਸਕਦੇ ਹੋ, ਪਰ ਆਪਣੇ ਪਰਿਵਾਰ ਦੇ ਨਾਲ ਵਕਤ ਜ਼ਰੂਰ ਬਿਤਾਓ। ਨੰਬਰ 26, ਜੋ ਲੋਕ ਖੁਦ ਦਰਦ ਨੂੰ ਸਮਝਦੇ ਨੇ ਉਹ ਕਦੇ ਵੀ ਦੂਜਿਆਂ ਦੇ ਦਰਦ ਦੀ ਵਜ੍ਹਾ ਨਹੀਂ ਬਣਦੇ। ਨੰਬਰ 27, ਜੇਕਰ ਤੁਹਾਨੂੰ ਉਲਟੀਆਂ ਲੱਗ ਗਈਆਂ ਹਨ ਤਾਂ ਇਮਲੀ ਦਾ ਸ਼ਰਬਤ ਬਣਾ ਕੇ ਪੀ ਲਓ, ਇਸ ਨਾਲ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਅਤੇ ਤੁਸੀਂ ਨਾਲ ਹੀ ਕਾਲਾ ਨਮਕ ਵੀ ਚੱਟ ਲਓ। ਨੰਬਰ 28, ਕਿਸੇ ਨੂੰ ਵੀ ਇੰਨਾ ਨਾ ਚਾਹੋ ਕਿ ਭੁਲਾ ਨਾ ਸਕੋ, ਇਹ ਜ਼ਿੰਦਗੀ ਆ, ਇਨਸਾਨ ਮੁਹੱਬਤ ਕਦੋਂ ਬਦਲ ਜਾਣ ਕੋਈ ਭਰੋਸਾ ਨਹੀਂ ਹੁੰਦਾ। ਨੰਬਰ 29, ਜੇਕਰ ਤੁਹਾਡੇ ਨੱਕ ਦੀ ਨਕਸੀਰ ਜ਼ਿਆਦਾ ਫੁੱਟ ਰਹੀ ਹੋਵੇ ਤਾਂ ਧਨੀਏ ਅਤੇ ਮਿਸ਼ਰੀ ਅਤੇ ਕਿਸ਼ਮਿਸ਼ ਨੂੰ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਿਓ, ਇਸ ਦੇ ਨਾਲ ਤੁਹਾਡੀ ਨਕਸੀਰ ਛੁੱਟਣੀ ਬੰਦ ਹੋ ਜਾਵੇਗੀ। ਨੰਬਰ 30, ਅਸੀਂ ਕਿਸੇ ਦੇ ਦਿਲ ਉੱਤੇ ਉਦੋਂ ਤੱਕ ਹੀ ਦਿਖਾ ਸਕਦੇ ਹਾਂ ਜਿੰਨਾ ਚਿਰ ਅਸੀਂ ਉਸ ਇਨਸਾਨ ਨੂੰ ਸੱਚਾ ਪਿਆਰ ਕਰਦੇ ਹਾਂ। ਨੰਬਰ 31, ਜੇਕਰ ਤੁਹਾਡੇ ਜ਼ਿਆਦਾ ਤੇਜ਼ਾਬ ਬਣਦਾ ਹੈ ਤਾਂ ਪਾਣੀ ਦਾ ਸੇਵਨ ਵੱਧ ਤੋਂ ਵੱਧ ਕਰੋ ਤਾਂ ਕਿ ਤੇਜ਼ਾਬ ਪਿਸ਼ਾਬ ਰਾਹੀਂ ਬਾਹਰ ਨਿਕਲ ਜਾਵੇ। ਨੰਬਰ 32, ਧੋਖਾ ਵੀ ਬਦਾਮ ਦੀ ਤਰ੍ਹਾਂ ਹੁੰਦਾ, ਜਿੰਨਾ ਖਾਓਗੇ ਉਨੇ ਹੀ ਅਕਲ ਆਉਂਦੀ ਆ। ਨੰਬਰ 33, ਜੇਕਰ ਸਰਦੀ ਵਿੱਚ ਦੰਦਾਂ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਹਲਦੀ ਦਾ ਟੁਕੜਾ ਇਹਨਾਂ ਦੇ ਥੱਲੇ ਰੱਖ ਲਓ, ਇਸ ਤਰ੍ਹਾਂ ਦਰਦ ਤੋਂ ਆਰਾਮ ਮਿਲ ਜਾਵੇਗਾ। ਨੰਬਰ 34, ਹਾਦਸੇ ਤਾਂ ਬਹੁਤ ਹੁੰਦੇ ਨੇ ਜ਼ਿੰਦਗੀ ਵਿੱਚ, ਪਰ ਆਖਰੀ ਉਹੀ ਹੁੰਦਾ ਜਿਸ ਦਾ ਨਾਮ ਇਸ਼ਕ ਹੁੰਦਾ। ਨੰਬਰ 35, ਜੇਕਰ ਤੁਹਾਡੇ ਦੰਦ ਜ਼ਿਆਦਾ ਹਿੱਲਦੇ ਨੇ ਤਾਂ ਕਦੇ ਵੀ ਕਠੋਰ ਚੀਜ਼ਾਂ ਮੂੰਹ ਵਿੱਚ ਨਾ ਪਾਓ, ਇਸ ਦੇ ਨਾਲ ਦੰਦਾਂ ਦੇ ਦਰਦ ਦੀ ਸਮੱਸਿਆ ਹੋਣ ਲੱਗ ਜਾਵੇਗੀ। ਨੰਬਰ 36, ਇੰਨਾ ਆਸਾਨ ਨਹੀਂ ਹੈ ਜੀਵਨ ਦਾ ਹਰ ਕਿਰਦਾਰ ਨਿਭਾਉਣਾ, ਇਨਸਾਨ ਨੂੰ ਵਿਖਰਨਾ ਪੈਂਦਾ ਰਿਸ਼ਤਿਆਂ ਨੂੰ ਇਕੱਠਾ ਕਰਨ ਵਿੱਚ। ਨੰਬਰ 47, ਜੇਕਰ ਦੰਦਾਂ ਨੂੰ ਜ਼ਿਆਦਾ ਤੱਤਾ ਠੰਡਾ ਲੱਗਣ ਦੀ ਤਕਲੀਫ ਹੋਵੇ ਤਾਂ ਫਿਰ ਦਰਦ ਹੁੰਦਾ ਹੋਵੇ ਤਾਂ ਫਿਰ ਕੋਸੇ ਪਾਣੀ ਵਿੱਚ ਨਮਕ ਪਾ ਕੇ ਦਿਨ ਵਿੱਚ 3 ਤੋਂ 4 ਵਾਰ ਪਾਣੀ ਦੇ ਗਰਾਰੇ ਜ਼ਰੂਰ ਕਰੋ, ਇਸ ਨਾਲ ਸਾਰੀ ਤਕਲੀਫ ਦੂਰ ਹੋ ਜਾਵੇਗੀ। ਨੰਬਰ 38, ਕਿਸੇ ਨੂੰ ਪਾਉਣਾ ਜਾਂ ਗਵਾਉਣਾ ਇਸ਼ਕ ਨਹੀਂ, ਕਿਸੇ ਇੱਕ ਦਾ ਹੋ ਕੇ ਰਹਿਣਾ ਇਸ਼ਕ ਹੁੰਦਾ। ਨੰਬਰ 39, ਜੇਕਰ ਤੁਹਾਡੇ ਦੁੱਧ ਦੀ ਮਲਾਈ ਘੱਟ ਆਉਂਦੀ ਹੈ ਤਾਂ ਦੁੱਧ ਨੂੰ ਕੱਟ ਕੇ ਫਰਿੱਜ ਵਿੱਚ ਬਿਨਾਂ ਢਕੇ ਰੱਖ ਦਿਓ। ਇਸ ਦੇ ਨਾਲ ਮਲਾਈ ਦੀ ਪਰਤ ਮੋਟੀ ਹੋ ਜਾਵੇਗੀ। ਜਦੋਂ ਤੁਸੀਂ ਦੁੱਧ ਨੰਗਾ ਰੱਖਦੇ ਹੋ ਤਾਂ ਉਸ ਨਾਲ ਮਲਾਈ ਵੱਧ ਆਉਂਦੀ ਆ। ਨੰਬਰ 40, ਕਦਰ ਕਰੋ ਉਹਨਾਂ ਦੀ ਜੋ ਤੁਹਾਨੂੰ ਬਿਨਾਂ ਮਤਲਬ ਦੀ ਚਾਹੁੰਦੇ ਨੇ, ਕਿਉਂਕਿ ਦੁਨੀਆ ਵਿੱਚ ਖਿਆਲ ਰੱਖਣ ਵਾਲੇ ਘੱਟ ਤੇ ਤਕਲੀਫ ਦੇਣ ਵਾਲੇ ਬਹੁਤ ਜ਼ਿਆਦਾ ਮਿਲਦੇ ਆ। ਨੰਬਰ 41, ਅਚਾਰ ਪਾਉਣ ਦੇ ਸਮੇਂ ਉਸ ਵਿੱਚ ਹਲਕਾ ਜਿਹਾ ਗੁੜ ਮਿਕਸ ਕਰ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਅਚਾਰ ਖੱਟਾ ਮਿੱਠਾ ਬਣ ਜਾਵੇਗਾ, ਜੋ ਕਿ ਬਹੁਤ ਜ਼ਿਆਦਾ ਸਵਾਦ ਬਣੇਗਾ। ਨੰਬਰ 42, ਮਿੱਠੇ ਲੋਕਾਂ ਨੂੰ ਮਿਲ ਕੇ ਇੱਕ ਦਿਨ ਜਾਣਿਆ ਕਿ ਕੌੜੇ ਲੋਕ ਅਕਸਰ ਸੱਚੇ ਹੁੰਦੇ ਆ। ਨੰਬਰ 43, ਜੇਕਰ ਤੁਹਾਡਾ ਰੋਟੀ ਖਾਣ ਦਾ ਮਨ ਨਾ ਕਰ ਰਿਹਾ ਹੋਵੇ ਤਾਂ ਦਹੀਂ ਦੀ ਲੱਸੀ ਬਣਾ ਕੇ ਕਾਲਾ ਨਮਕ ਪਾ ਕੇ ਪੀ ਲਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਸਰੀਰ ਨੂੰ ਬਹੁਤ ਵਧੀਆ ਮਹਿਸੂਸ ਹੋਵੇਗਾ। ਨੰਬਰ 44, ਜੋ ਚੀਜ਼ ਸਮੇਂ ਦੇ ਨਾਲ ਮਿਲੇ ਉਹ ਬਾਅਦ ਵਿੱਚ ਮਿਲੇ ਨਾ ਮਿਲੇ, ਇਸ ਨਾਲ ਕੋਈ ਫਰਕ ਨਹੀਂ ਪੈਂਦਾ, ਤਾਂ ਸਮਾਂ ਮਹੱਤਵਪੂਰਨ ਆ। ਨੰਬਰ 25, ਜੇਕਰ ਤੁਹਾਨੂੰ ਕਬਜ਼ ਬਹੁਤ ਜ਼ਿਆਦਾ ਰਹਿੰਦੀ ਆ ਤਾਂ ਤੁਸੀਂ ਕੱਚੇ ਲਸਣ ਦਾ ਸੇਵਨ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਕਬਜ਼ ਹੌਲੀ-ਹੌਲੀ ਛੂ ਮੰਤਰ ਹੋ ਜਾਵੇਗੀ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਮੈਨੂੰ ਉਮੀਦ ਆ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਜ਼ਰੂਰ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ sanjhe aagaaz ਦੇ ਨਾਲ ਜੁੜੇ ਰਹੋ ਤੇ ਸਾਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਨਾਲੇ ਅਸੀਂ ਆਉਣ ਵਾਲੀਆਂ videos ਕਿਸ ਟੌਪਿਕ ਤੇ ਕਿਸ ਤਰ੍ਹਾਂ ਦਾ ਘਰੇਲੂ ਨੁਸਖਾ ਤੁਹਾਡੇ ਲਈ ਲੈ ਕੇ ਆਈਏ, ਸਾਨੂੰ ਜ਼ਰੂਰ ਦੱਸਿਓ। ਤੇ ਉਦੋਂ ਤੱਕ ਬਣੇ ਰਹੋ ਤੁਹਾਡੇ ਆਪਣੇ ਚੈਨਲ sanjhe aagaaz ਦੇ ਨਾਲ। ਧੰਨਵਾਦ।